ਤੇ ਝੋਟਾ। ਇੱਧਰ ਸਾਡੇ ਖਿਡਾਰੀ ਤਿਆਰ ਬਰ ਤਿਆਰ ਵੀਡੀਓ ਬਣਾਉਣ ਦੇ ਲਈ। ਆ ਸੰਗਲ ਆ ਜੀ, ਮਿਲਦੇ ਆ ਉੱਥੇ ਜਾ ਕੇ ਗਰਾਊਂਡ 'ਚ। ਕਿਵੇਂ ਆ?
ਲੈ ਕੇ ਇੱਕ ਦਿਨ ਉੱਥੇ ਤੱਕ।
ਛੱਟਾ।
ਚਲੋ ਉੱਥੇ ਚੱਲ ਗਏ।
ਕਿੱਥੇ?
ਗਲ ਸ਼ਾਲਾ ਜੀ।
ਚੱਲ ਵੜਾਂਗੇ।
ਮੈਂ ਮੰਮੀ ਆਵਾਂਗੀ।
ਠੀਕ ਆ।
ਬਾਅਦ ਚ ਆਵਾਂਗੇ।
ਚੰਗੋ ਬਾਈ।
ਬੋਲੋ ਕੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰੋ ਦੱਬ ਕੇ।
ਹਾਂਜੀ ਪੰਜਾਬੀ ਵੀਰੋ, ਆਪਾਂ ਪਹੁੰਚ ਚੁੱਕੇ ਹਾਂ ਗਰਾਊਂਡ 'ਚ। ਆਹ ਆਪਣਾ ਗਰਾਊਂਡ।
ਪਾਣੀ ਕਰਨ। ਹਾਂਜੀ ਪੰਜਾਬੀਓ, ਪਹਿਲਾਂ ਅੱਜ ਤੁਹਾਨੂੰ ਆਪਣੇ ਦੋਸਤਾਂ ਨਾਲ ਮਿਲਾਉਂਦੇ ਆ। ਤੇ ਆਹ ਆਪਣੇ ਦੋਸਤ ਆ ਗਏ। ਕਿਉਂ ਘੈਂਟ ਆ? ਆ ਵੀ ਆਪਣਾ ਇੱਕ ਫਰੈਂਡ ਆ। ਇੱਕ ਤੁਹਾਨੂੰ ਦੋਸਤ ਹੋਰ ਨਾਲ ਮਿਲਾਉਂਦੇ ਆ, ਪੂਰਾ ਘੈਂਟ ਆ, ਗੱਲਬਾਤ ਆ। ਆਜੋ। ਕਿਉਂ ਪੈਂਦੀ ਆ ਤੱਕ। ਇਹਦਾ ਨਾਂ ਰੱਖਿਆ ਆਪਾਂ ਝੋਟਾ ਪੰਜਾਬੀ ਵੀਰੋ, ਝੋਟਾ। ਇਹ ਭਾਰਾ ਬਹੁਤ ਆ, ਤਾਂ ਕਰਕੇ ਇਹਦਾ ਨਾਂ ਝੋਟਾ ਰੱਖਿਆ। ਬਾਕੀ ਵਰਕਆਊਟ ਲਈ ਇਹ ਬਹੁਤ ਹਾਰਡ ਹੈ। ਉਹਨਾਂ ਦਾ ਨਾਮ ਵੀ ਰੱਖਾਂਗੇ ਆਪਾਂ, ਸਿਲੈਕਟ ਕਰਦੇ ਆ, ਇਹ ਰੱਖਾਂਗੇ ਹੌਲੀ ਹੌਲੀ ਸੋਚ ਕੇ, ਉਹਨਾਂ ਦਾ ਨਾਮ ਘੈਂਟ ਰੱਖਾਂਗੇ ਪੂਰਾ। ਆਜੋ ਫਿਰ ਵੱਧਦੇ ਆ ਗਾਂਹ। ਲੀਕੈਨ ਪ੍ਰੋ boxing। ਚਲੋ ਓਏ। ਓ ਵੈਰੀ ਗੁੱਡ। ਮਾੜਾ ਜਿਹਾ ਥੱਲੇ ਕਰੋ, ਮਾੜਾ ਜਿਹਾ, ਮਾੜਾ ਜਿਹਾ ਇੱਧਰ ਨੂੰ ਕਰੋ, ਇੱਥੇ ਰੱਖੋ। ਚੱਕੋ ਮਾੜਾ ਜਿਹਾ। ਏ ਸ਼ਾਬਾਸ਼। ਸਹੀ ਹੈ। ਹਾਂਜੀ ਪੰਜਾਬੀ ਵੀਰ, ਦੱਸਿਓ ਗਾਇਸ ਕਰਕੇ ਵੇ ਕਿੰਨਾ ਕੁ weight ਹੋਊ ਇਹਦਾ। ਸਹੀ ਆ?
ਸਹੀ ਹੈ।
ਇਹਨਾਂ ਨੂੰ ਪਰੇ ਕਰ, ਮਗਰ ਨੂੰ ਹੋ ਜਾ।
ਓਏ ਪਰੇ ਹੋ ਅੜੀ।
ਦੇਖਣਾ ਹੀ ਆ।
ਚੱਲ।
ਆਪਣੇ ਨੇ ਹੋ।
ਛੱਡਦਾ ਹੱਥ।
ਛੱਡ ਦੇ।
ਛੱਡ ਜਾ। ਪਤਾ ਯਾਰ।
ਚੱਲ। ਚੱਲ।
ਮੈਂ ਤੇਰੇ ਮਾਰ ਦਿੰਦਾ ਰਹਿੰਦਾ ਬਾਬੜੀ।
ਉਹ ਨਾ ਬਾਬਾ ਯਾਰ, ਦੁਖਦਾ ਯਾਰ।
ਉਹ ਸੌ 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 ਭੁਲੇਖਾ ਮੈਨੂੰ ਮਾਰਨ ਚ ਨਿਆਰਾ ਨਿਕਲ ਗਿਆ।
ਚੱਲ।
ਗਰੀਬੀ ਮਰ ਗਏ।
ਚਲੋ ਜੀ। ਚੱਲ।
1 ਮਿੰਟ ਰੁਕ ਸ਼ੇਰਾ।
ਸਟਾਰਟ ਹੀ ਹੈ, ਚੱਲ। ਚਲੋ।
ਹਾਂਜੀ ਬਾਈ, ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਵੇਂ ਲੱਗਦਾ ਹਾਰਡ ਵਰਕ ਮੁੰਡਿਆਂ ਦਾ। ਤੇ।